ਸੌ ਘੰਟੇ ਚੱਲਿਆ।
ਹਾਂਜੀ।
ਇਹ ਛੇ ਸੌ ਘੰਟੇ ਤੇ ਆਹ ਸੱਚਾ ਭਰੇ ਗਏ, ਇਹਦੇ ਘੰਟੇ ਕਿੰਨੇ ਆ? ਕਿੰਨੇ ਚੱਲਿਆ?
ਇਹ ਚੱਲਿਆ ਜੀ ਅੱਠ ਸੌ ਘੰਟਾ ਜੀ।
ਇਹ ਅੱਠ ਸੌ ਘੰਟਾ ਚੱਲਿਆ। ਕੈਬ ਨਾਲ ਆ ਗਿਆ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ, ਗਿਆਰਾਂ ਸੌ ਘੰਟੇ ਚੱਲਿਆ। ਮਤਲਬ ਅਸਰੀ ਜਿੰਨੀ ਲੱਗੀ ਵੀ ਆ ਸਾਰੀ ਨਾਲ ਹੀ ਮਿਲੂ, ਡੰਡਾ ਫੱਟੀ ਸਾਰਾ ਕੁਝ ਨਾਲ ਆ।
ਸਾਰੀ ਨਾਲ ਹੋਊਗੀ, ਡੰਡਾ ਫੱਟੀ।
ਪਹਿਲੇ ਮਾਲਕ ਦੇ ਘਰੋਂ ਪੀ ਬੀ ਅਠਤਾਲੀ ਨੰਬਰ ਦੇ ਵਿੱਚ ਆ, ਬਾਈ ਮਾਡਲ ਆ ਤੇ ਟਰਬੋ ਲੱਗੀ ਵੀ ਆ। ਇੱਟ ਨਾਲ ਹੀ ਆ, ਤਿੰਨ ਤਿੰਨ ਪਲੇਟਾਂ ਲੱਗੀਆਂ ਵਾ ਬੇਟਾਂ ਦੇ ਇਧਰਲੇ ਪਾਸੇ ਮਿੱਤਰੋ।
ਹਾਂਜੀ।
ਪਿੱਛੇ ਯਾਰ ਮਾਨਤਾਨ ਹੋ ਜੂ ਆਹ ਬਵੰਜਾ ਦਸ ਦੇ ਵਿੱਚੋਂ ਮਿੱਤਰੋ, ਸਿਰਫ ਅੱਠ ਸੌ ਘੰਟੇ ਚੱਲਿਆ।
ਬੰਦਾ ਵੀਡੀਓ ਦਿਖਾ ਕੇ ਆ ਜੇ ਬਸ ਜੀ। ਇਹ ਚੱਲਿਆ ਜੀ ਅੱਠ ਸੌ ਘੰਟਾ।
ਤਿੰਨ ਸਪੀਡ ਦੇ ਵਿੱਚ ਆ ਗਿਆ, ਤਿੰਨ ਸਪੀਡ ਆ ਜੀ, ਪੰਜਾਬ ਨੰਬਰ ਹੈ, ਬਾਈ ਮਾਡਲ ਆ।
ਤਿੰਨ ਜੀ ਤਿੰਨ। ਪਹਿਲੀ ਗੱਲ ਤਾਂ ਜਿਹੜਾ ਹੁਣ ਅੱਗੇ ਨਵੀਂ ਸ਼ੋਅ ਵਾਲਾ ਆਉਂਦਾ ਜੀ।
ਇਹ ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਵੀਰਾਂ ਦੀ ਡਿਮਾਂਡ ਰੱਖੀ ਆ, ਕਿਸਾਨ ਵੀਰ ਲੈ ਕੇ ਆਇਆ ਕੋਈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਆ ਮਿੱਤਰੋ ਬਰਨਾਲਾ ਟਰੈਕਟਰ ਮੰਡੀ ਤੇ, ਤੇ ਇਧਰਲੇ ਪਾਸੇ ਮਿੱਤਰੋ ਲਾਈਨ ਲੱਗੀ ਵੀ ਤੁਹਾਨੂੰ ਦੱਸ ਗਈ ਹੋਣੀ ਆ, four by four two wheel ਨਵੇਂ ਨਵੇਂ ਟਰੈਕਟਰ ਖੜੇ ਆ। ਤੇ ਅੱਜ ਇਹ ਸਾਰੇ ਟਰੈਕਟਰਾਂ ਦੀ ਜਾਣਕਾਰੀ ਤੁਹਾਡੇ ਨਾਲ ਕਰਾਂਗੇ ਸਾਂਝੀ, ਹੋ ਜੌਂਡੀਅਰ ਤੱਕ ਜਾਵਾਂਗੇ ਆਪਾਂ ਤੇ ਨਾਲ ਆਪਣੇ ਆਮਣਾ। ਹੋਰ ਅਮਨ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਸਵਾ
ਸਤਿ ਸ੍ਰੀ ਅਕਾਲ, ਪਹਿਲਾਂ ਸਵਾਗਤ ਆ ਪੇਜ ਤੇ। ਤੇ ਹੁਣ ਜਿਵੇਂ ਆਪਾਂ ਕਹੀਏ ਵੀਡੀਓ ਕਰਨ ਲੱਗੇ ਆਪਾਂ ਹਨਾ ਸ਼ੁਰੂ, ਕਿੰਨਾ ਮਾਡਲ ਆ ਇਹ?
ਸੋਨਾਲੀਕਾ ਤੋਂ ਜੀ। ਇਹ ਇੱਕੀ ਮਾਡਲ ਆ ਜੀ, ਨਾਲ ਦੇ ਟਾਇਰ ਆ ਜੀ।
ਠੀਕ ਹੈ, ਨਾਲ ਦੇ ਟਾਇਰ ਆ, ਇੱਕੀ ਮਾਡਲ ਆ। ਤੇ ਇੰਜਨ ਗੇਅਰ ਦਾ ਕਿਵੇਂ ਟਰੈਕਟਰ ਆ?
ਹਾਂਜੀ। ਇੰਜਨ ਗੇਅਰ ਦਾ ਜਮਾ ਓਕੇ ਆ ਜੀ,
ਇੰਜਨ ਗੇਅਰ ਦਾ ਜਮਾ ਓਕੇ ਆ ਤੇ ਟਾਇਰ ਲੱਗਿਆ ਜੀ ਜੇਕੇ ਦੇ ਹਨਾ, ਤੇ ਵੇਟ ਆ ਜਿਹੜੇ ਵੇਟ ਵੀ ਨਾਲ ਹੀ ਆ।
ਨਾਲ ਦੇ ਟਾਇਰ। ਜਿਹੜੀ ਏਜੰਸੀ ਵੱਲੋਂ ਚੀਜ਼ ਆਊਗੀ ਸਾਰੀ ਨਾਲ ਹੋਊਗੀ,
ਠੀਕ ਹੈ, ਅਸੈਸਰੀ ਜਿੰਨੀ ਲੱਗੀ ਵੀ ਆ ਸਾਰੀ ਨਾਲ ਹੀ ਮਿਲੂ, ਡੰਡਾ ਫੱਟੀ ਸਾਰਾ ਕੁਝ ਨਾਲ ਆ।
ਸਾਰੀ ਨਾਲ ਹੋਊਗੀ, ਡੰਡਾ ਫੱਟੀ ਗੁੱਲਾ ਸਾਰੀ ਚੀਜ਼ ਨਾਲ ਦੇਵਾਂਗੇ ਜੀ।
ਤੇ ਨੰਬਰ ਇਹਦਾ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਪੀ ਵੀ ਸੱਤਰ ਜੀ, ਡੇਰਾ ਬੱਸੀ ਦਾ ਜੀ।
ਠੀਕ ਹੈ, ਪੰਜਾਬ ਨੰਬਰ ਦੇ ਵਿੱਚ ਆ, ਡੇਰਾਬੱਸੀ ਦਾ ਨੰਬਰ ਆ, ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆ, ਰੇਟ ਮੌਕੇ ਦਾ ਹਨਾ।
ਹਾਂਜੀ। ਇਹ ਚੋਂ ਵੀ ਦਸ ਹਜ਼ਾਰ ਮਾਨਤਾਨ ਕਰ ਦਾਂਗੇ ਜਿਹੜਾ ਵੀਡੀਓ ਦੇਖ ਕੇ ਆਊਗਾ।
ਅੱਛਾ, ਮਾਨਤਾਨ ਦਸ ਹਜ਼ਾਰ ਰੁਪਇਆ ਹੋ ਜੂ ਮਿੱਤਰੋ, ਜਿਹੜਾ ਬੰਦਾ ਵੀਡੀਓ ਸ਼ੇਅਰ ਸ਼ੇਅਰ ਵਾਲਾ ਬਟਨ ਦੱਬ ਕੇ ਆਊ, ਲਾਈਕ ਵਾਲਾ ਵੀ ਨਾਲ ਦੱਬ ਕੇ, ਹਾਂ ਲਾਈਕ ਵਾਲਾ ਵੀ ਦੱਬ ਕੇ ਆਊ, ਫੇਰ ਗੱਲ ਬਣੂ।
ਦੱਬ ਕੇ ਤੇ ਲਾਈਕ ਵਾਲਾ ਵੀ ਦੱਬ ਕੇ। ਹਾਂ ਫੇਰ
ਤੇ ਹੁਣ ਜਿਵੇਂ ਕਹਦੀਏ ਆ ਤਾਂ ਨੇੜੇ ਜੇ ਖੜ ਕੇ ਦੀਂਦਾ ਵੀ ਹੈ ਨਹੀਂ ਨਾ, ਪਿੱਛੇ ਹਟਣਾ ਪੈਂਦਾ ਇਹਨੂੰ ਦੇਖਣ ਵਾਸਤੇ।
ਇਹ ਤਾਂ ਜੀ
ਕੈਬ ਨਾਲ ਆ ਗਿਆ ਜੀ ਜੌਂਡੀਅਰ ਚੁਰੰਜਾ ਜ਼ੀਰੋ ਪੰਜ।
ਇਹ ਬਿਨਾਂ ਸੀ ਆਰ ਡੀ ਤੋਂ ਜੀ।
ਠੀਕ ਹੈ,
ਪਹਿਲੀ ਗੱਲ ਤਾਂ ਸੀ ਆਰ ਡੀ ਆਉਂਦਾ ਉਹ ਬੰਦ ਹੋ ਗਏ, ਬਾਕੀ ਤਾਂ ਜੀ ਇਹ ਏਸੀ ਕੈਬਨ ਆ ਜੀ,
ਠੀਕ ਹੈ, ਇਹ ਬਿਨਾਂ ਸੀ ਆਰ ਡੀ ਵਾਲਾ ਏਸੀ ਕੈਬਨ ਆ, ਬਿਨਾਂ ਸੀ ਆਰ ਡੀ ਤੋਂ ਆ। ਤੇ ਓਰੀਜਨਲ ਜਿਵੇਂ ਕਰੀਏ ਚਾਰ ਕੁਇੰਟਲ ਵੇਟ ਤਾਂ ਅਗਲਾ ਮੂਰੇ ਮੂਰੇ ਟੰਗਿਆ ਵਾ, ਤੇ ਵੇਟ ਵੀ ਨਾਲ ਦਾ।
ਮੂਰੇ ਮੂਰੇ ਆ ਜੀ। ਆਪਾਂ ਜਿਹੜੀ ਚੀਜ਼ ਨਾਲ ਆਉਂਦੀ ਆ ਆਪਾਂ ਲਾਉਂਦੇ ਨਹੀਂ ਜੀ।
ਠੀਕ ਹੈ, ਵੇਟ ਵੀ ਨਾਲ ਦਾ। ਇਧਰਲੇ ਪਾਸੇ ਦੇਖ ਸਕਦੇ ਹੋ ਮਿੱਤਰੋ, ਜੌਂਡੀਅਰ ਵਾਲਿਆਂ ਦਾ ਹਿਰਨ ਜਿਹਾ ਖੜਾ ਹੈਗਾ ਉੱਤੇ ਵੇਟ ਤੇ।
ਹਾਂ।
ਉਵੇਂ ਵੀਹ ਮਾਡਲ ਦੇ ਵਿੱਚ ਆ, ਪੰਜਾਬ ਨੰਬਰ ਆ। ਇੰਜਨ ਗੇਅਰ ਕਿਵੇਂ ਆ ਟਰੈਕਟਰ ਦਾ?
ਇੰਜਨ ਗੇਅਰ ਦਾ ਜਮਾ ਓਕੇ ਆ ਜੀ, ਜਮਾ ਓਕੇ ਜੀ।
ਅੱਛਾ, ਇੰਜਨ ਗੇਅਰ ਦਾ ਓਕੇ ਆ। ਇਹ ਜਿਵੇਂ ਵੀਹ ਮਾਡਲ ਦਾ ਚੱਲਿਆ ਵੀ ਥੋੜਾ ਲੱਗਦਾ ਟਰੈਕਟਰ।
ਇਹ ਚੱਲਿਆ ਜੀ ਗਿਆਰਾਂ ਸੌ ਘੰਟਾ ਹੀ ਜੈਨੂਅਨ
ਠੀਕ ਹੈ, ਗਿਆਰਾਂ ਸੌ ਘੰਟੇ ਚੱਲਿਆ ਮਿੱਤਰੋ ਟਰੈਕਟਰ ਤੇ ਡਿਮਾਂਡ ਇਹਦੀ ਹੈਗੀ ਆ ਬਾਰਾਂ ਲੱਖ ਪਝੱਤਰ ਹਜ਼ਾਰ।
ਇਹਦੀ। ਇਹ ਚੋਂ ਵੀ ਦਸ ਹਜ਼ਾਰ ਮਾਨਤਾ ਨਹੀਂ।
ਜਿਵੇਂ ਕਹਦੇ ਜਿੰਨੇ ਦਿਖਾਵਾਂਗੇ ਰੁਪਈਆ ਦਸ ਦਸ ਹਜ਼ਾਰ ਮਾਨਤਾਨ ਹੋਈ ਜਾਊ ਮਿੱਤਰੋ, ਤੇ ਫਰੇਮ 'ਚ ਤਾਂ ਆਪ ਨਹੀਂ ਆਉਂਦਾ ਗਾਹਾਂ ਵਾਲਾ।
ਇਹ ਤਾਂ ਜੀ ਬਸ ਕਹਿਣ ਦਾ ਤੁਹਾਨੂੰ ਕੋਈ ਲੋੜ ਹੀ ਨਹੀਂ, ਵੀਡੀਓ 'ਚ ਬੰਦਾ ਦੇਖ ਹੀ ਸਕਦਾ।
ਠੀਕ ਹੈ, ਠੀਕ ਹੈ, ਹਾਂ ਦੇਖ ਹੀ ਸਕਦੇ ਹੋ। ਪ੍ਰੀਤ ਆ ਗਿਆ ਜੀ
ਨੱਬੇ ਉਣੰਜਾ
ਨੱਬੇ ਉਣੰਜਾ ਆ ਗਿਆ ਜੀ, ਪ੍ਰੀਤ ਟਰਬੋ ਵਾਲਾ ਆ ਗਿਆ ਬਾਕੀ।
ਟਰਬੋ ਵਾਲਾ ਜੀ।
ਠੀਕ ਹੈ, ਕੰਪਨੀ ਟਰਬੋ ਲਾ ਕੇ ਦੇਣ ਲੱਗੀ। ਪੀਵੀ ਵਾਲੀ ਤਰਨ ਤਾਰਨ ਦਾ ਨੰਬਰ ਆ ਟਰੈਕਟਰ ਦਾ।
ਤੇ ਬਾਕੀ ਮਿੱਤਰੋ ਜਿਵੇਂ ਕਿ ਪੂਰੇ ਹੀ ਚੇਂਜ ਕਰਤਾ ਹਨਾ, ਪਹਿਲੇ ਨਾਲ ਹੀ ਆ।
ਪਹਿਲੇ ਮਾਲਕ ਦੇ ਘਰੋਂ ਹੋਏ ਆ ਜੀ। ਹਾਂ ਜੀ, ਇਹ ਤਾਂ ਬੰਦੇ ਨੇ ਬਾਹਰ ਹੀ ਜਾਣਾ ਸੀਗਾ ਜੀ, ਉਹ ਜਾਂਦਾ ਜਾਂਦਾ ਵੇਚ ਗਿਆ।
ਠੀਕ ਹੈ, ਜਾਂਦਾ ਜਾਂਦਾ ਹੀ ਵੇਚ ਗਿਆ। ਬਾਕੀ ਸਾਰੀ ਅਸੈਸਰੀ ਨਾਲ ਹੀ ਮਿਲੂ ਮਿੱਤਰੋ। ਦੇਖੋ ਇਧਰ ਪਲੇਟ ਪਲੂਟ ਫਾਰਮ ਇੱਧਰ ਕੰਪਨੀ ਨੇ ਸਿਰਾ ਕਰਾਤਾ ਹਨਾ ਜਮਾ, ਜਿਵੇਂ ਕਹਦੀਏ ਜਮਾ ਇੱਕ ਨੰਬਰ ਮਾਹੌਲ ਕਰਿਆ ਪਿਆ।
ਸਾਰੀ ਸਾਰੀ ਜਮਾ ਹੀ ਜਮਾ।
ਘੰਟੇ ਕਿੰਨੇ ਚੱਲਿਆ ਇਹ?
ਇਹਦਾ ਵੀ ਨਾਲ ਦੇ ਟਾਇਰ ਆ ਜੀ। ਇਹ ਚੱਲਿਆ ਜੀ ਬਾਰਾਂ ਸੌ ਘੰਟਾ,
ਠੀਕ ਹੈ, ਬਾਰਾਂ ਸੌ ਘੰਟਾ ਚੱਲਿਆ ਟਰੈਕਟਰ ਇਹ ਮਿੱਤਰੋ, ਤੇਈ ਮਾਡਲ ਆ।
ਹਜੇ ਤੱਕ ਟਾਇਰ ਨਾਲ ਦੇ ਆ ਜੀ ਟਰੈਕਟਰ ਨੂੰ।
ਠੀਕ ਹੈ, ਟਾਇਰ ਨਾਲ ਦੇ ਬੀ ਕੇ ਟੀ ਦਾ ਚੌਕੜਾ ਲੱਗਿਆ ਵਾ।
ਆਹ ਦੇਖ ਲਓ, ਮਾਰਕਾ ਵੀ ਅਜੇ ਐਂ ਪਿਆ ਟਾਇਰਾਂ ਤੇ ਜੀ, ਟਾਇਰਾਂ ਤੇ ਮਾਰਕਾ ਸੀ।
ਠੀਕ ਹੈ, ਆਹ ਦੇਖੋ ਮਿੱਤਰੋ, ਬਾਈ ਮਾਡਲ ਦਾ ਮਾਰਕਾ ਉਵੇਂ ਪਿਆ ਹਨਾ।
ਹਾਂਜੀ, ਇਹਦੇ ਵੀ ਜਾਂ ਤਿੰਨ ਤਿੰਨ ਪਲੇਟਾਂ ਇਹਦੇ ਵੀ ਮਗਰ ਲੱਗੀਆਂ ਵੀਰੇ ਮਗਰੋਂ।
ਤੇ ਗਿਆਰਾਂ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ ਟਰੈਕਟਰ ਦੀ। ਠੀਕ ਹੈ, ਅੱਛਾ ਵੇਟ ਨਾਲ ਹੀ ਆ, ਤਿੰਨ ਤਿੰਨ ਪਲੇਟਾਂ ਲੱਗੀਆਂ ਮੈਂ ਵੇਟਾਂ ਦੇ ਇਧਰਲੇ ਪਾਸੇ ਮਿੱਤਰੋ।
ਹਾਂਜੀ, ਮੂਹਰੇ ਵੀ
ਪਿੱਛੇ ਵੀ ਵੇਟ ਆ ਤੇ ਮੂਹਰੇ ਵੀ ਵੇਟ ਆ। ਵੇਟ ਨਾਲ ਪੂਰਾ ਫੁੱਲ ਲਾਇਆ ਸੀ ਆ ਪ੍ਰੀਤ ਟਰੈਕਟਰ ਮਿੱਤਰੋ। ਤੇ ਮੂਹਰੇ ਵੀ ਦੇਖ ਸਕਦੇ ਹੋ, ਜਿਵੇਂ ਕਿ ਵੇਟ ਬੂਟ ਸਾਰਾ ਨਾਲ ਹੀ ਮਿਲੂ।
ਬਸ ਸਾਰਾ ਕੁਝ ਨਾਲ ਹੀ।
ਠੀਕ ਹੈ, ਗਿਆਰਾਂ ਪੱਚੀ ਡਿਮਾਂਡ ਆ ਤੇ ਮਿੱਤਰੋ ਪੰਦਰਾਂ ਹਜ਼ਾਰ ਰੁਪਿਆ ਰੇਟ ਆ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ ਫੋਰ ਬਾਏ ਫੋਰ ਦੇ ਵਿੱਚ, ਜਿਹੜਾ ਦੇਖ ਕੇ ਉਹ ਲਾਈਕ ਕਰਕੇ ਆਓ।
ਇਹ ਚੋਂ ਵੀ ਪੰਦਰਾਂ ਹਜ਼ਾਰ ਰੁਪਏ ਮਾਨਤਾ ਨਹੀਂ। ਬਸ ਜਿਹੜਾ ਬੰਦਾ ਵੀਡੀਓ ਦੇਖ ਕੇ ਆਵੇ, ਲਾਈਕ ਕਰਕੇ ਤੇ ਸਬਸਕ੍ਰਾਈਬ ਕਰਕੇ।
ਠੀਕ ਹੈ, ਅੱਗੇ ਆ ਗਿਆ ਜੀ ਸਤਾਰਾਂ ਮਾਡਲ ਅਰਜਨ ਨੋਵੋ ਛੇ ਸੌ ਪੰਜ ਡੀ I।
ਇਹ ਨੋਵੋ ਤਿੰਨ ਸਪੀਡ ਹੈ ਇਹ।
ਠੀਕ ਹੈ, ਤਿੰਨ ਸਪੀਡ ਆ ਗਿਆ ਤੇ ਟਾਇਰ ਅਪੋਲੋ ਦੇ ਲੱਗੇ ਹੋਏ ਆ।
ਹਾਂਜੀ
ਅਪੋਲੋ ਦੇ ਟਾਇਰਾਂ ਦੇ ਵਿੱਚ ਫਰੰਟ ਟਾਇਰ ਤਾਂ ਨਵੀਂ ਪਏ ਆ ਹਨਾ ਟਰੈਕਟਰ ਦੇ।
ਹਾਂਜੀ,
ਤੇ ਇੰਜਨ ਗੇਅਰ ਕਿਵੇਂ ਆ ਟਰੈਕਟਰ ਦਾ ਇਹਦਾ?
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ।
ਠੀਕ ਹੈ, ਸਤਾਰਾਂ ਮਾਡਲ ਆ, ਪੰਜ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਆ। ਨੰਬਰ ਕਿੱਥੋਂ ਦਾ ਟਰੈਕਟਰ ਦਾ?
ਇਹਦਾ ਨੰਬਰ ਪੰਜਾਬ ਦਾ ਜੀ।
ਅੱਛਾ, ਪੀਬੀ ਨੰਬਰ ਦੇ ਵਿੱਚ ਆ।
ਆਪਣੇ ਕੋਲ ਜਿਹੜੇ ਵੀ ਦਿਖਾਉਂਗੇ ਵੀਡੀਓ ਸਾਰੇ ਪੀਵੀ ਨੰਬਰ ਹੀ ਹੋਣਗੇ ਜੀ।
ਠੀਕ ਹੈ, ਪੀਬੀ ਨੰਬਰ ਹੀ ਆ ਟਰੈਕਟਰ ਸਾਰੇ।
ਆਪਾਂ ਬਾਹਰਲਾ ਨੰਬਰ ਲੈ ਕੇ ਰਾਜੀ ਨਹੀਂ ਜੀ।
ਠੀਕ ਹੈ, ਪੰਜਾਬ ਨੰਬਰ ਹੀ ਆ। ਤੇ ਲੋਨ ਲਾਉਣ ਦੀ ਸੁਵਿਧਾ ਕਿਵੇਂ ਆ?
ਪੰਜਾਬ ਨੰਬਰ ਜੀ। ਲੋਨ ਦੀ ਸੁਵਿਧਾ ਹੈਗੀ ਹੈ ਜੀ।
ਆ ਲੋਨ ਦੀ ਸੁਵਿਧਾ ਵੀ ਹੈਗੀ ਆ। ਤੇ ਆ ਗਿਆ ਜੀ, ਹਾਂਜੀ ਠੀਕ ਹੈ, ਉਹੀ ਬੱਸੇ।
ਬਸ ਜਿਹੜਾ ਵੀਡੀਓ 'ਚ ਟਰੈਕਟਰ ਹੋਊਗਾ ਬੰਦਾ ਉਹੀ ਪੁੱਛੇ।
ਅੱਗੇ ਹੈਗਾ ਜੀ ਸੋਨਾਲੀਕਾ ਸੱਠ ਆਰ ਐਕਸ ਫੋਰ ਵੀਲ ਡਰਾਈਵ ਦੇ ਵਿੱਚ,
ਹਾਂ, ਨਹੀਂ ਵਿੱਚ ਬੰਦਾ ਕਹੀ ਜਾਂਦਾ ਬਈ ਆਹ ਲੈਣਾ, ਬਈ ਆਹ ਲੈਣਾ। ਇਹਦੇ ਟਰਬੋ ਲੱਗੀ ਵੀ ਹੈ ਜੀ,
ਟਰਬੋ ਲੱਗੀ ਵੀ ਆ, ਐਮ ਆਰ ਐਫ ਦੇ ਟਾਇਰਾਂ ਦੇ ਵਿੱਚ ਆ, ਚੌਕੜਾ ਐਮ ਆਰ ਐਫ ਦਾ, ਨਾਲ ਦੇ ਆ ਟਾਇਰ।
ਨਾਲ ਦੇ ਟਾਇਰ ਆ ਜੀ। ਹਾਂਜੀ,
ਤੇ ਮਾਡਲ ਵੀ ਨਵੀਂ ਲੱਗਦਾ, ਬਾਈ ਮਾਡਲ ਆ,
ਬਾਈ ਮਾਡਲ ਆ ਜੀ, ਪਹਿਲੇ ਮਾਲਕ ਦੇ ਘਰੋਂ ਇਹ ਹੈ ਜੀ।
ਪਹਿਲੇ ਮਾਲਕ ਦੇ ਘਰੋਂ, ਪੀ ਬੀ ਅਠਤਾਲੀ ਨੰਬਰ ਦੇ ਵਿੱਚ ਆ, ਬਾਈ ਮਾਡਲ ਆ ਤੇ ਟਰਬੋ ਲੱਗੀ ਵੀ ਆ।
ਹਾਂਜੀ, ਬਾਅਦ ਚੋਂ ਲੱਗੀ ਵੀ ਹੈ ਜੀ।
ਟਰਬੋ ਮੁੱਲਾ ਬਾਅਦ ਚੋਂ ਲਵਾਈ ਹੋਣੀ ਆ ਨਾ। ਠੀਕ ਹੈ, ਬਾਅਦ ਦੇ ਵਿੱਚ ਟਰਬੋ ਲੱਗੀ ਵੀ ਆ ਟਰੈਕਟਰ ਤੇ, ਜਿਵੇਂ ਕਿ ਜੋੜ ਡਬਲ ਹੋ ਗਿਆ ਹਨਾ।
ਹਾਂਜੀ,
ਤੇ ਅੱਠ ਲੱਖ ਤੇ ਪੈਂਤੀ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਮਿੱਤਰੋ।
ਇਹ ਚੋਂ ਵੀ ਪੰਜ ਹਜ਼ਾਰ ਰੁਪਇਆ ਮਾਨਤਾਨ ਕਰ ਦਾਂਗੇ।
ਪੰਜ ਚੋਂ ਹੋ ਜੂ ਮਿੱਤਰੋ ਮਾਨਤਾਨ, ਅੱਠ ਤੀਹ ਦੀ ਰਹਿ ਗਿਆ। ਬਾਕੀ ਰੇਟ ਮੌਕੇ ਦਾ, ਨੰਬਰ ਬਾਈ ਦਾ ਆਪਾਂ ਲਾ ਦਾਂਗੇ ਸਕਰੀਨ ਤੇ, ਗੱਲਬਾਤ ਕਰਕੇ ਲਿਜਾ ਸਕਦੇ ਹੋ। ਤੇ ਅੱਗੇ ਆ ਗਿਆ ਜੀ ਮਹਿੰਦਰਾ ਜੋਵੋ ਟੈਕ ਪੰਜ ਸੌ ਪਚਾਸੀ ਫੋਰ ਵੀਲ ਡਰਾਈਵ ਦੇ ਵਿੱਚ। ਜੇ ਕੋਈ ਵੀਰ ਕਹਿੰਦਾ ਮੈਂ ਮਹਿੰਦਰਾ ਲੈਣਾ ਫੋਰ ਬਾਏ ਫੋਰ ਤਾਂ ਆਹ ਲੈ ਜੇ, ਏਜੰਸੀ ਕਿਨੂੰ ਮੁੜਿਆ ਆਵੇ ਜਾਂਦਾ ਜਾਂਦਾ।
ਮੁੜਿਆ ਏ ਬਸ।
ਇਹ ਹੈਗਾ ਜੀ ਤੇਈ ਮਾਡਲ ਹੈ ਤੇ ਕੰਡੀਸ਼ਨ ਚੰਗੀ ਪਈ ਆ।
ਤੇ ਜੀ ਪਹਿਲੇ ਮਾਲਕ ਦੇ ਘਰੋਂ ਇਹ ਹੈ ਜੀ, ਪੰਜਾਬ ਨੰਬਰ ਇਹ ਵੀ।
ਲੋਨ ਜਿਵੇਂ ਕਹਿੰਦੇ ਹੋ ਹੀ ਜਾਣਾ ਤੇ ਪੰਜਾਬ ਨੰਬਰ ਹੀ ਹੈ ਵੀ।
ਇਹਦਾ ਮਾਨਸਾ ਦਾ ਨੰਬਰ ਹੈ ਜੀ, ਪੀ ਵੀ ਇਕੱਤੀ।
ਠੀਕ ਹੈ, ਅੱਛਾ ਮਾਨਸਾ ਦਾ ਨੰਬਰ ਆ, ਟਾਇਰ ਟੂਰ ਨਾਲ ਦੇ ਟਰੈਕਟਰ ਦੇ ਦੇਖੋ ਮਿੱਤਰੋ।
ਨਾਲ ਦੇ ਜੀ, ਨਾਲ ਦੇ।
ਤੇ ਇਹਦੇ ਨਹੀਂ ਵੇਟ ਲੱਗੇ ਹਨਾ, ਇਹ ਬਿਨ ਵੇਟਾਂ ਤੋਂ ਲਵਾਏ ਨਹੀਂ ਗਏ।
ਨਾ ਇਹਦੇ ਵੇਟ ਨਹੀਂ ਲੱਗੇ, ਇਹ ਬੰਦਿਆਂ ਨੇ ਲਵਾਈ ਨਹੀਂ ਜੀ।
ਤੇ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ।
ਹਾਂਜੀ,
ਤੇ ਕੰਡੀਸ਼ਨ ਮਿੱਤਰੋ ਪੂਰੀ ਚੰਗੀ ਪਿਆ ਟਰੈਕਟਰ।
ਇਹ ਵੀ ਚੱਲਿਆ ਹੋਊ ਪੰਜ ਛੇ ਸੌ ਘੰਟਾ ਜੀ।
ਅੱਛਾ ਛੇ ਸੌ ਘੰਟੇ ਚੱਲਿਆ ਇਹ, ਛੇ ਸੌ ਘੰਟੇ ਤੇ ਆਹ ਸੱਚਾ ਭਰੇ ਗਏ।
ਹਾਂਜੀ,
ਇਹਦੇ ਘੰਟੇ ਕਿੰਨੇ ਆ, ਕਿੰਨੇ ਚੱਲਿਆ ਇਹ?
ਇਹ ਚੱਲਿਆ ਜੀ ਅੱਠ ਸੌ ਘੰਟਾ ਜੀ।
ਅੱਠ ਸੌ ਘੰਟਾ ਚੱਲਿਆ, ਅੱਠ ਸੌ ਘੰਟਾ ਚੱਲਿਆ ਤੇ ਆਹ ਛੇ ਸੌ ਘੰਟੇ ਚੱਲਿਆ।
ਹਾਂਜੀ
ਠੀਕ ਹੈ, ਤੇ ਅੱਗੇ ਆ ਗਿਆ ਬਾਈ ਮਾਡਲ ਹੈ ਸਵਰਾਜ ਅੱਠ ਸੌ ਪਚਵੰਜਾ, ਸੱਤ ਲੱਖ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਹੈ।
ਹਾਂਜੀ,
ਤੇ ਇਹ ਕਿੰਨਾ ਕੁ ਚੱਲਿਆ?
ਇਹ ਚੱਲਿਆ ਜੀ ਹਜ਼ਾਰ ਕੁ ਘੰਟਾ।
ਠੀਕ ਹੈ।
ਇਹਦੇ ਵੀ ਟਾਇਰ ਨਾਲ ਦੀ ਹੈ ਜੀ।
ਠੀਕ ਹੈ, ਟਾਇਰ ਟੂਰ ਨਾਲ ਦੇ ਮਿੱਤਰੋ ਅੱਠ ਸੌ ਪਚਵੰਜਾ ਦੇ। ਤੇ ਹੁਣ ਇੱਥੇ ਆ ਜਾ ਕੇ ਇੱਧਰ ਜਿੱਧਰ ਸੱਤੀ ਦੀ ਖੜਾ, ਇਹ ਆ ਗਿਆ ਪਲੱਸ ਵਾਲਾ ਪਚਵੰਜਾ ਐਚ ਪੀ ਵਾਲਾ ਆ ਗਿਆ ਹਨਾ ਇਹ।
ਇਹ ਸੋਲਾਂ ਮਾਡਲ ਹੈ ਜੀ। ਇਹਦੇ ਮੂਹਰ ਦੇ ਟਾਇਰ ਨਾਲ ਦੇ ਹੈ ਜੀ।
ਤੇ ਮਗਰਲੇ ਟਾਇਰ ਜਮਾ ਨਵੇਂ ਲੱਗੇ ਵੇ ਆ।
ਮਗਲੇ ਟਾਇਰ ਆਪਾਂ ਪਵਾਇਆ ਜੀ, ਸੱਤਰ ਪੈਸੇ ਹੈਗੇ ਸੀਗੇ।
ਠੀਕ ਹੈ, ਅਲਾਇੰਸ ਕੰਪਨੀ ਦੇ ਮਗਰਲੇ ਟਾਇਰ ਲੱਗਿਆ, ਟਾਇਰ ਹੈਗਾ ਜਮਾ ਨਵੇਂ ਤੇ ਫਰੰਟ ਟਾਇਰ ਨਾਲ ਦੀ ਆ।
ਫਰੰਟ ਟਾਇਰ ਨਾਲ ਦੇ ਜੀ।
ਠੀਕ ਹੈ, ਮੂਹਰਲੇ ਟਾਇਰ ਹੈਗਾ ਨਾਲ ਦੇ। ਸੋਲਾਂ ਮਾਡਲ ਦੇ ਵਿੱਚ ਆ, ਪੰਜ ਲੱਖ ਤੇ ਪੈਂਹਠ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ।
ਇਹ ਚੋਂ ਵੀ ਦਸ ਹਜ਼ਾਰ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਤੇ ਹੁਣ ਜਿਵੇਂ ਕਹਦੀ ਇਹ ਵਿੱਚ ਮੈਨੂੰ ਬਹੁਤ ਵੀਰ ਕਹਿੰਦੇ ਹੁੰਦੇ ਆ ਵੀ ਪੁਰਾਣਾ ਜਿਹਾ ਨਹੀਂ ਦਿਖਾਇਆ ਕੋਈ, ਆ ਵੀ ਦਿਖਾ ਕੇ ਜਾਵਾਂਗੇ ਹੁਣ ਤੁਹਾਨੂੰ।
ਇਹ ਤਾਂ
ਇਹ ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਵੀਰਾਂ ਦੀ ਡਿਮਾਂਡ ਰੱਖੀ ਆ, ਕਿਸਾਨ ਵੀਰ ਲੈ ਕੇ ਆਇਆ ਕੋਈ ਤੇ ਨੇੜੇ ਹੈ ਨਹੀਂ, ਨਹੀਂ ਤੁਹਾਨੂੰ ਨੰਬਰ ਵੀ ਦੇ ਦਿੰਦੇ। ਤੇ ਕੰਡੀਸ਼ਨ ਦਾ ਚੰਗਾ ਪਿਆ ਟਰੈਕਟਰ।
ਇਹਦਾ ਬੰਦਾ ਆਪ
ਤੇ ਹੁਣ ਜਿਵੇਂ ਕਹਦੀ ਅਮਨ ਵਾਲੇ ਟਰੈਕਟਰਾਂ ਦੇ ਦੁਬਾਰੇ ਆ ਗਏ, ਸੱਤ ਸੌ ਚੁਤਾਲੀ ਖੜਾ ਐਕਸ ਟੀ, ਤੇਈ ਤੇਈ ਮਾਡਲ ਆ ਤੇ ਚੌਵੀ ਦੀ ਕਾਪੀ ਆ।
ਚੌਵੀ ਦੇ ਕੱਪ, ਚੌਵੀ ਦੀ ਕਾਪੀ ਹੈ ਜੀ।
ਘੰਟੇ ਕਿੰਨੇ ਕੁ ਚੱਲਿਆ ਇਹ?
ਇਹ ਚੱਲੇ ਜੀ ਚਾਰ ਸੌ ਘੰਟਾ, ਪੰਜ ਸੌ।
ਅੱਛਾ, ਚਾਰ ਸੌ ਘੰਟਾ, ਚਾਰ ਤੋਂ ਪੰਜ ਸੌ ਘੰਟਾ।
ਹਜੇ ਤੱਕ ਟਾਇਰਾਂ ਦਾ ਐਮ ਆਰ ਐਫ ਘਸਿਆ ਨਹੀਂ ਜੀ।
ਠੀਕ ਹੈ, ਐਮ ਆਰ ਐਫ ਦੇਖੋ ਮੇਰਾ, ਚਾਰ ਤੋਂ ਪੰਜ ਸੌ ਘੰਟੇ ਚੱਲਿਆ ਟਰੈਕਟਰ ਇਹ ਸੱਤ ਸੌ ਚੁਤਾਲੀ ਐਕਸ ਟੀ।
ਐਮ ਆਰ ਐਫ ਜੇ ਖੜਾ। ਇਹ ਵੀ ਬੰਦੇ ਨੇ ਬਾਹਰੇ ਜਾਣਾ ਸੀਗਾ ਜੀ।
ਠੀਕ ਹੈ, ਛੇ ਲੱਖ ਤੇ ਪੈਂਹਠ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ ਜੀ। ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਗਿਆਰਾਂ ਮਾਡਲ ਆ, ਤਿੰਨ ਲੱਖ ਪਝੱਤਰ ਡਿਮਾਂਡ ਆ ਤੇ ਪੀ ਬੀ ਜ਼ੀਰੋ ਤਿੰਨ ਨੰਬਰ ਆ ਬਠਿੰਡੇ ਦਾ, ਬਠਿੰਡੇ ਦਾ ਨੰਬਰ ਆ ਜੀ।
ਗਿਆਰਾਂ ਮਾਡਲ ਹੈ ਜੀ। ਬਠਿੰਡੇ ਦਾ ਨੰਬਰ ਹੈ ਜੀ।
ਤੇ ਗਿਆਰਾਂ ਮਾਡਲ ਦੇ ਵਿੱਚ ਆ।
ਇਹ ਵੀ ਜ਼ਿਮੀਦਾਰ ਦੇ ਘਰੋਂ ਆਇਆ ਜੀ ਸਿੱਧਾ।
ਇੰਜਨ ਗੇਅਰ ਦਾ ਕਿਵੇਂ ਆ? ਇੰਜਨ ਗੇਅਰ ਦਾ ਕਿਵੇਂ ਆ?
ਇੰਜਨ ਗੇਅਰ ਦਾ ਜਮਾ ਓਕੇ ਹੈ ਜੀ।
ਇੰਜਨ ਗੇਅਰ ਦਾ ਜਮਾ ਓਕੇ ਆ, ਕਿਰਲੋਸਕਰ ਇੰਜਨ ਦੇ ਵਿੱਚ ਆ ਤੇ ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ।
ਕਿਰਲੋਸਕਰ ਦੇ ਇੰਜਨ ਵਾਲਾ ਜੀ। ਹਾਂਜੀ।
ਤੇ ਨਾਲ ਆ ਗਿਆ ਜੀ ਛੇ ਸੌ ਪੰਜ ਅਲਟਰਾ ਸੈਂਟਰ ਗੇਅਰ ਦੇ ਵਿੱਚ।
ਮੈਟ ਜੀ।
ਅੱਛਾ, ਮੈਟ ਆ ਗਿਆ।
ਮੈਟ ਜੀ, ਮੈਟ।
ਤੇ ਇਹ ਮਾਡਲ ਕਿੰਨਾ?
ਵੀਹ।
ਠੀਕ ਹੈ, ਵੀਹ ਮਾਡਲ ਦੇ ਵਿੱਚ ਆ ਤੇ ਕੰਡੀਸ਼ਨ ਦੇਖੋ ਮਿੱਤਰੋ ਟਰੈਕਟਰ ਦੀ। ਤੇ ਗੁਡੀਅਰ ਦੇ ਟਾਇਰ ਲੱਗੇ ਜੀ ਪਿਛਲੇ।
ਤੇ ਚੱਲਿਆ ਹੋਏ ਵੀ ਹਜ਼ਾਰ ਕੁ ਘੰਟਾ।
ਠੀਕ ਹੈ, ਵੀਹ ਮਾਡਲ, ਹਜ਼ਾਰ ਘੰਟਾ ਚੱਲਿਆ, ਪੰਜ ਲੱਖ ਤੇ ਸੱਤਰ ਹਜ਼ਾਰ ਡਿਮਾਂਡ। ਨੰਬਰ ਪੰਜਾਹ ਵੀ ਆ।
ਇਹ ਚੋਂ ਵੀ ਦਸ ਹਜ਼ਾਰ ਮਾਨਤਾਨ ਕਰ ਦਾਂਗੇ ਜੀ।
ਠੀਕ ਹੈ, ਨੰਬਰ ਪੰਜਾਹ ਵੀ ਆ।
ਪੰਜਾਬ ਹੀ ਪੰਜਾਬ।
ਠੀਕ ਹੈ, ਪੰਜਾਬ ਨੰਬਰ ਦੇ ਵਿੱਚ। ਤੇ ਅੱਗੇ ਆ ਗਿਆ ਜਿਹਦੀ ਬਾਹਲੀ ਡਿਮਾਂਡ ਆ, ਕਾਲੇ ਢਿੱਡ ਵਾਲਾ ਜੌਂਡੀਅਰ। ਕਾਲੇ ਢਿੱਡ ਵਾਲਾ ਜੌਂਡੀਅਰ ਦੋ ਹਜ਼ਾਰ ਦਸ ਮਾਡਲ ਆ ਤੇ ਜਿਵੇਂ ਕਹਦੀਏ ਸਾਰਾ ਓਰੀਜਨਲ ਆ ਟਰੈਕਟਰ ਮਿੱਤਰੋ। ਟਾਇਰ ਟੂਰ ਚੈੱਕ ਕਰੋ ਪਹਿਲਾਂ ਤਾਂ, ਬੀ ਕੇ ਟੀ ਦੇ ਟਾਇਰ ਲੱਗੇ ਵੇ।
ਇਹ ਵੀ ਚੱਲਿਆ ਜੀ ਪੰਜ ਸੌ ਪਚਵੰਜਾ ਸੌ ਘੰਟਾ ਇਹ ਚੱਲਿਆ ਜੀ।
ਠੀਕ ਹੈ, ਪਚਵੰਜਾ ਸੌ ਘੰਟਾ ਚੱਲਿਆ ਟਰੈਕਟਰ ਮਿੱਤਰੋ ਕੋਲੀ।
ਜੈਨੂਅਨ ਚੱਲਿਆ ਜੀ।
ਦੇਖੋ ਇੱਧਰ ਮਿੱਤਰੋ, ਜੈਨੂਅਨ ਚੱਲਿਆ ਪਚਵੰਜਾ ਸੌ ਘੰਟਾ। ਜਿਵੇਂ ਕਹਦੀਏ ਪੂਰਾ ਚੰਗਾ ਪਿਆ ਟਰੈਕਟਰ ਤੇ ਪੰਜ ਲੱਖ ਤੇ ਪਚਾਨਵੇਂ ਡਿਮਾਂਡ ਆ, ਹਿੱਸਾ ਖੁੱਲਦਾ, ਟੌਪ ਮਾਡਲ ਆ।
ਟੌਪ ਮਾਡਲ ਹੈ ਜੀ। ਹਿੱਸਾ ਖੋਲਦਾ ਜੀ। ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
ਇੰਜਨ ਗੇਅਰ ਜਮਾ ਓਕੇ ਇਹਦਾ।
ਜਮਾ ਹੀ ਜਮਾ, ਅਜੇ ਤੱਕ ਸੁੱਕਾ ਪਿਆ, ਉਹ ਦੇਖ ਲਓ ਚਾਹੇ ਆ ਕੇ ਜੀ।
ਠੀਕ ਹੈ,
ਆਹ ਦੇਖੋ ਲੈ ਇਹ ਬੰਦਾ ਦਾ।
ਠੀਕ ਹੈ, ਇੰਜਨ ਗੇਅਰ ਚੰਗਾ। ਤੇ ਅੱਗੇ ਆ ਗਿਆ ਜੀ ਬਵੰਜਾ ਦਸ, ਇੱਕੀ ਮਾਡਲ ਦੇ ਵਿੱਚ ਆ, ਪੀ ਬੀ ਜ਼ੀਰੋ ਛੇ ਨੰਬਰ ਆ ਜੀ ਟਰੈਕਟਰ ਦਾ ਤੇ ਜਮਾ ਨਵੇਂ ਹੀ ਪਿਆ ਇਹਦਾ ਟਰੈਕਟਰ।
ਇਹ ਵੀ ਪਹਿਲੇ ਮਾਲਕ ਦੇ ਨਾਲ ਦੇ ਟਾਇਰ ਇਹਦੇ ਵੀ।
ਅੱਛਾ, ਨਾਲ ਦੇ ਟਾਇਰ ਆ, ਜੇਕੇ ਦੇ ਟਾਇਰ ਲੱਗਿਆ, ਟਾਇਰ ਹੈਗੇ ਆ ਨਾਲ ਦੇ।
ਹਾਂਜੀ। ਗੇਅਰ ਪ੍ਰੋ ਜੀ।
ਅੱਛਾ, ਗੇਅਰ ਪ੍ਰੋ ਆ ਗਿਆ। ਤੇ ਇਹ ਕਿੰਨੇ ਘੰਟੇ ਚੱਲਿਆ?
ਇਹ ਚੱਲਿਆ ਜੀ ਅੱਠ ਸੌ ਘੰਟਾ।
ਅੱਠ ਸੌ ਘੰਟਾ ਚੱਲਿਆ ਜੀ। ਸੱਤ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈ ਬਵੰਜਾ ਦਸ ਦੀ।
ਇਹ ਚੋਂ ਵੀ ਦਸ ਹਜ਼ਾਰ ਰੁਪਏ ਲੈਸ ਕਰ ਦਾਂਗੇ ਜੀ।
ਦਸ ਹਜ਼ਾਰ ਮਾਨਤਾਨ ਹੋ ਜੂ ਆਹ ਬਵੰਜਾ ਦਸ ਦੇ ਵਿੱਚੋਂ ਮਿੱਤਰੋ, ਸਿਰਫ ਅੱਠ ਸੌ ਘੰਟੇ ਚੱਲਿਆ।
ਬੰਦਾ ਵੀਡੀਓ ਦਿਖਾ ਕੇ ਆ ਜੇ ਬਸ ਜੀ। ਬੰਦਾ ਬਸ ਵੀਡੀਓ ਦਿਖਾ ਦੇ।
ਵੀਡੀਓ ਸ਼ੇਅਰ ਕਰਕੇ ਆਓ ਤੇ ਲਾਈਕ ਵਾਲਾ ਬਟਨ ਦੱਬ ਕੇ ਆਇਓ।
ਹਾਂ ਜੀ।
ਤੇ ਅੱਗੇ ਆ ਗਿਆ ਜੀ ਵੀਹ ਮਾਡਲ ਪ੍ਰੀਤ,
ਇਹ ਤਾਂ ਜੀ ਬਸ ਨਾਲ ਦੇ ਟਾਇਰ ਇਹਦੇ ਵੀ।
ਸੱਠ ਉਣੰਜਾ ਨਾਲ ਦੇ ਟਾਇਰ ਆ ਤੇ ਜਿਵੇਂ ਕਹਿ ਦਈਏ ਵੀਹ ਮਾਡਲ ਆ, ਤੇ ਵੀਹ ਮਾਡਲ ਸਭ ਤੋਂ ਸਸਤੇ ਟਰੈਕਟਰ ਇਹੀ ਮਿਲਦੇ ਆ।
ਹਾਂਜੀ। ਹਾਂ ਜੀ।
ਚਾਰ ਲੱਖ ਤੀਹ ਹਜ਼ਾਰ ਹੀ ਡਿਮਾਂਡ ਆ ਮਿੱਤਰੋ ਕੋਲੀ, ਇਹ ਚੋਂ ਵੀ ਮਾਨਤਾਨ ਹੋ ਜੂ।
ਇਹ ਚੋਂ ਵੀ ਦਸ ਹਜ਼ਾਰ ਮਾਨਤਾਨ ਕਰ ਦਾਂਗੇ।
ਚਾਰ ਲੱਖ ਵੀਹ ਰਹਿ ਗਿਆ ਤੇ ਕੰਡੀਸ਼ਨ ਚੰਗੀ ਪਈ ਆ।
ਹਾਂਜੀ।
ਤੇ ਅੱਗੇ ਆ ਗਿਆ ਬਾਈ ਮਾਡਲ ਸਵਰਾਜ ਅੱਠ ਸੌ ਪਚਵੰਜਾ,
ਇਹ ਚੱਲਿਆ ਜੀ ਅੱਠ ਸੌ ਘੰਟਾ।
ਤਿੰਨ ਸਪੀਡ ਦੇ ਵਿੱਚ ਆ ਗਿਆ, ਤਿੰਨ ਸਪੀਡ ਆ ਜੀ, ਪੰਜਾਬ ਨੰਬਰ ਹੈ, ਬਾਈ ਮਾਡਲ ਆ।
ਤਿੰਨ ਜੀ, ਤਿੰਨ। ਪਹਿਲੀ ਗੱਲ ਤਾਂ ਜਿਹੜਾ ਹੁਣ ਅੱਗੇ ਨਵੀਂ ਸ਼ੋਅ ਵਾਲਾ ਆਉਂਦਾ ਜੀ, ਉਹ ਤੋਂ ਉਹਦੀ ਤਾਂ ਹਜੇ ਮਾਰਕੀਟ 'ਚ ਹੀ ਬਣੀ ਨਹੀਂ।
ਹਾਂਜੀ, ਠੀਕ ਹੈ, ਇਹ ਚੰਗਾ।
ਇਹ ਹਜੇ ਪਹਿਲੇ ਮਾਲਕ ਦੀ ਘਰੋਂ ਹੀ ਆਇਆ।
ਠੀਕ ਹੈ, ਸਾਰਾ ਨਵਾਂ ਹੀ ਪਿਆ ਟਰੈਕਟਰ। ਸੱਤ ਪੈਂਹਠ ਡਿਮਾਂਡ ਆ। ਕਿੰਨੇ ਕੁ ਘੰਟੇ ਚੱਲਿਆ ਇਹ?
ਇਹ ਚੱਲਿਆ ਜੀ ਅੱਠ ਸੌ ਘੰਟਾ।
ਅੱਠ ਸੌ ਘੰਟਾ ਟਰੈਕਟਰ ਇਹ ਚੱਲਿਆ ਮਿੱਤਰੋ, ਤਿੰਨ ਸਪੀਡ ਦੇ ਵਿੱਚ ਆ।
ਨਾਲ ਦੇ ਟਾਇਰ ਆ ਜੀ ਅਠਾਨਵੇਂ ਪੈਸੇ।
ਠੀਕ ਹੈ, ਨਾਲ ਦੇ ਟਾਇਰ ਪਏ, ਫਰੰਟ ਟਾਇਰ ਚੈੱਕ ਕਰੋ ਤੇ ਬੈਕ ਟਾਇਰ ਲੱਗਿਆ ਗੁਡੀਅਰ ਦੇ। ਅਸੈਸਰੀ ਜਿੰਨੀ ਕੁ ਹੈਗੀ ਆ ਸਾਰੀ ਨਾਲ ਹੀ ਜਾਣੀ ਆ।
ਜਿੰਨੀ ਸਾਰੀ ਨਾਲ ਜੀ।
ਠੀਕ ਹੈ, ਅਸੈਸਰੀ ਸਾਰੀ ਦੀ ਸਾਰੀ ਨਾਲ ਮਿਲੂ।
ਗੁੱਲਾ, ਡੰਡਾ, ਡਰਾਈਵਰ, ਹੁੱਕ ਸਾਰੀ ਨਾਲ ਦੇਵਾਂਗੇ ਜੀ।
ਠੀਕ ਹੈ, ਸੱਤ ਪੈਂਹਠ ਡਿਮਾਂਡ ਆ। ਤੇ ਅੱਗੇ ਆ ਗਿਆ ਜੌਂਡੀਅਰ ਪੰਜਾਹ ਪਚਵੰਜਾ ਈ, ਤੇਰਾਂ ਮਾਡਲ ਆ।
ਹਾਂਜੀ। ਰੂਟਰੀ ਪੰਪ ਆ ਜੀ ਇਹ।
ਠੀਕ ਹੈ, ਤੇਰਾਂ ਮਾਡਲ ਆ, ਰੂਟਰ ਪੰਪ ਦੇ ਵਿੱਚ ਤੇ ਗੁਡੀਅਰ ਦੇ ਟਾਇਰ ਲੱਗਿਆ ਮਗਰਲੇ, ਕੰਡੀਸ਼ਨ ਚੰਗੀ ਆ ਜੀ।
ਹਾਂਜੀ।
ਤੇ ਟਰੈਕਟਰ ਆ ਗਿਆ ਮਿੱਤਰੋ ਪੂਰੇ ਹੀ ਸਾਫ਼ ਪਿਆ, ਤੇਰਾਂ ਮਾਡਲ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਇਆ ਡਿਮਾਂਡ ਹੈ। ਨੰਬਰ ਕਿੱਥੋਂ ਦਾ ਇਹਦਾ?
ਇਹ ਚੋਂ ਵੀ ਦਸ ਹਜ਼ਾਰ ਮਾਨਤਾਨ ਕਰ ਦਾਂਗੇ ਜੀ।
ਨੰਬਰ ਕਿੱਥੋਂ ਦਾ ਹੈਗਾ?
ਨੰਬਰ ਪੰਜਾਬ ਦਾ ਜੀ।
ਠੀਕ ਹੈ, ਪੀਵੀ ਨੰਬਰ ਦੇ ਵਿੱਚ ਆ ਮਿੱਤਰੋ। ਸਿਆਲਾ ਬਟਨ ਤੁਹਾਡੇ ਗੁੱਠੇ ਦੇ ਥੱਲੇ, ਸ਼ੇਅਰ ਜ਼ਰੂਰ ਕਰ ਦਿਓ ਤੇ ਕੰਟੈਕਟ ਨੰਬਰ ਬੋਲ ਦੀ ਇੱਕ ਵਾਰੀ ਹੁਣ।
ਨੱਬੇ ਪੰਜ ਸਤਾਹਠ ਪੈਂਤੀ ਦੋ ਉਨਤਾਲੀ।
ਨੱਬੇ ਪੰਜ ਸਤਾਹਠ ਪੈਂਤੀ ਦੋ ਉਨਤਾਲੀ ਨੰਬਰ ਤੇ ਗੱਲਬਾਤ ਕਰਕੇ ਕੋਈ ਵੀ ਟਰੈਕਟਰ ਲਿਜਾਣਾ ਲਿਜਾ ਸਕਦੇ ਹੋ। ਕਰ ਦਿਓ ਸ਼ੇਅਰ, ਧੰਨਵਾਦ ਜੀ।